ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ। ਸੋ ਅੱਜ ਇੱਕ ਤੁਹਾਨੂੰ ਸਿੱਠਣੀ ਵਰਗਾ ਗੀਤ ਲੈ ਕੇ ਹਾਜ਼ਰ ਹੋਈ ਆਂ। ਇਹਦੇ ਵਿੱਚ ਸਾਲੀਆਂ ਜੀਜੇ ਨੂੰ ਮਖੌਲ ਕਰਦੀਆਂ ਨੇ। ਸੋ ਤੁਸੀਂ ਵੀ ਵਿਆਹ ਸ਼ਾਦੀ ਨੂੰ ਇਹੋ ਜਿਹਾ ਕੰਮ ਕਰਿਆ ਕਰੋ। ਹੁਣ ਤਾਂ ਭੁੱਲ ਹੀ ਗਈਆਂ ਕੁੜੀਆਂ ਇਹ ਸਿੱਠਣੀਆਂ ਸੁੱਠਣੀਆਂ। ਅੱਗੇ ਤਾਂ ਜੇ ਨਾ ਦਿੰਦੀਆਂ ਨਾ ਸਿੱਠਣੀਆਂ, ਜਦੋਂ ਅਸੀਂ ਤੁਹਾਡੇ ਵਰਗੀਆਂ ਜਵਾਨ ਹੁੰਦੀਆਂ ਸੀ, ਤਾਂ ਜਿਹੜੇ ਜੀਜੇ ਲੱਗਦੇ ਜਾਂ ਸਾਡੇ ਫੁੱਫੜ ਲੱਗਦੇ, ਉਹ ਕਹਿ ਦਿੰਦੇ, "ਕੁੜੀਓ, ਚੁੱਪ ਕਿਉਂ ਕਰੀਆਂ ਬੈਠੀਆਂ ਹੋ? ਕੱਢੋ ਗਾਲਾਂ ਗੂਲਾਂ ਭਾਈ।" ਫੇਰ ਲੱਗ ਜਾਂਦੀਆਂ ਸੀ ਗੀਤ ਗਾਉਣ। ਬਸ ਕਿਸੇ ਦੀ ਮਾਂ ਫੜ ਲਈ, ਕਿਸੇ ਦੀ ਭੈਣ ਫੜ ਲਈ, ਕੋਈ ਗੁੱਸਾ ਨਹੀਂ ਸੀ ਕਰਦਾ। ਤੇ ਵਿਆਹ ਦਾ ਰੰਗ ਸੀ ਜਿਹੜਾ, ਉਹ ਉਦੋਂ ਹੀ ਹੁੰਦਾ ਸੀ। ਹੁਣ ਤਾਂ ਕੁਛ ਨਹੀਂ, ਸਵੇਰੇ ਗਏ, ਸ਼ਾਮ ਨੂੰ ਮੁੜ ਆਏ। ਸੋ ਮਾਣੋ ਆਨੰਦ ਪਿਆਰੀ ਜਿਹੀ ਸਿੱਠਣੀ ਦਾ। ਇੱਕ ਬੱਦਲੀ ਵਰਸੀ ਵਿੱਚ ਰਾਹਾਂ ਦੇ ਪਾਣੀ ਵੇ, ਇੱਕ ਬੱਦਲੀ ਵਰਸੀ ਵਿੱਚ ਰਾਹਾਂ ਦੇ ਪਾਣੀ। ਮੇਰੇ ਜੀਜੇ ਮੂਰਖ ਦੀ ਦੱਸਾਂ ਤੁਹਾਨੂੰ ਕਹਾਣੀ ਨੀ, ਮੇਰੇ ਜੀਜੇ ਮੂਰਖ ਦੀ ਦੱਸਾਂ ਤੁਹਾਨੂੰ ਕਹਾਣੀ। ਜੀਜਾ ਵੜ ਗਿਆ ਗਿੱਧੇ 'ਚ ਨੀ, ਭੈਣ ਗਿੱਧੇ ਤੋਂ ਵਾਰੀ। ਜੀਜਾ ਵੜ ਗਿਆ ਗਿੱਧੇ ਵਿੱਚ ਨੀ, ਭੈਣ ਗਿੱਧੇ ਤੋਂ ਵਾਰੀ। ਜੀਜਾ ਡੁਸਕੀਂ ਰੋਵੇ, ਕੀਹਨੇ ਮੇਰੀ ਭੈਣਾਂ ਵਾਰੀ ਨੀ, ਫੇਰ ਡੁਸਕੀਂ ਰੋਵੇ, ਕੀਹਨੇ ਮੇਰੀ ਭੈਣਾਂ ਵਾਰੀ।
ਵੇ ਕਿਉਂ ਰੋਵੇਂ ਜੀਜਾ, ਤੈਥੋਂ ਰੱਖਾਂਗੇ ਪਿਆਰੀ। ਵੇ ਕਿਉਂ ਰੋਵੇਂ ਜੀਜਾ, ਤੈਥੋਂ ਰੱਖਾਂਗੇ ਪਿਆਰੀ। ਵੇ ਉਹਨੂੰ ਸੌਰੀਂ ਤੋਰਾਂਗੇ, ਤੈਥੋਂ ਨਾ ਗਈ ਸੰਭਾਲੀ। ਵੇ ਉਹਨੂੰ ਸੌਰੀਂ ਤੋਰਾਂਗੇ, ਤੈਥੋਂ ਨਾ ਗਈ ਸੰਭਾਲੀ। ਵੇ ਉਹਦਾ ਵਿਆਹ ਕਰਾਂਗੇ, ਤੈਥੋਂ ਰਹੂ ਕੁਮਾਰੀ। ਵੇ ਉਹਦਾ ਵਿਆਹ ਕਰਾਂਗੇ, ਤੈਥੋਂ ਰਹੂ ਕੁਮਾਰੀ। ਵੇ ਉਹਨੂੰ ਦਾਜ ਦੇਵਾਂਗੇ, ਪੇਟੀ ਤੇ ਅਲਮਾਰੀ। ਵੇ ਉਹਨੂੰ ਦਾਜ ਦੇਵਾਂਗੇ, ਪੇਟੀ ਤੇ ਅਲਮਾਰੀ। ਵੇ ਉਹਨੂੰ ਸੂਟ ਦੇਵਾਂਗੇ, ਘੱਗਰਾ ਤੇ ਫੁਲਕਾਰੀ। ਵੇ ਉਹਨੂੰ ਸੂਟ ਦੇਵਾਂਗੇ, ਘੱਗਰਾ ਤੇ ਫੁਲਕਾਰੀ। ਵੇ ਉਹਨੂੰ ਭਾਂਡੇ ਦੇਵਾਂਗੇ, ਠੂਠਾ ਤੇ ਕਨਾਲੀ। ਵੇ ਉਹਨੂੰ ਭਾਂਡੇ ਦੇਵਾਂਗੇ, ਠੂਠਾ ਤੇ ਕਨਾਲੀ। ਵੇ ਤੂੰ ਸ਼ੂਸ਼ਕ ਦੇ ਦੀਂ, ਮੁੰਡੇ ਜੰਮੂਗੀ 40। ਵੇ ਤੂੰ ਸ਼ੂਸ਼ਕ ਦੇ ਦੀਂ, ਮੁੰਡੇ ਜੰਮੂਗੀ 40। ਵੇ ਉਹ ਮੌਜ ਕਰੂਗੀ, ਕੋਈ ਹਾਲੀ ਕੋਈ ਪਾਲੀ। ਵੇ ਉਹ ਮੌਜ ਕਰੂਗੀ, ਕੋਈ ਹਾਲੀ ਕੋਈ ਪਾਲੀ। ਧੰਨਵਾਦ ਜੀ।